ਸਾਗਰ ਦੀ ਵਹੁਟੀ ਕਹਿੰਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਕਹਿੰਦੀ ਇੰਡੀਕਾ ਚਲਾ। ਹਾਏ, ਕੀ ਸੀ ਗਾਣਾ? ਦਫਾਉਣੀ ਦਾ ਤਾਂ ਮੈਨੂੰ ਤਾਂ ਯਾਦ ਹੀ ਨੀ ਗਾ। ਨੀ ਫੋਟ, ਨੀ ਮੈਂ ਕੀ ਕਰਾਂ? ਹੋਰ ਕੁਛ ਲਾਉਣੀ ਆ। ਚੁੰਨੀ ਮੇਰੀ ਰੰਗ ਦੇ ਲਾਲੀਆ, ਯਾਰ ਦੀ ਕੁੜੀ ਦੇ ਨਾਲ।
ਨੀ ਪੰਮੀ।
ਚੁੰਨੀ ਮੇਰੀ ਰੰਗ ਦੇ ਯਾਰ ਦੀ ਕੁੜੀ ਦੇ ਨਾਲ ਦੀ।
ਨੀ ਪੰਮੀ। ਹਾਏ ਨੀ, ਨੀ ਮੈਨੂੰ ਤਾਂ ਲੱਗਦਾ ਮੈਨੂੰ ਮਿਰਗੀ ਮੁਰਗੀ ਦਾ ਦੌਰਾ ਪੈਂਦਾ। ਨੀ ਫੋਟ, ਨੀ ਇਹ ਤਾਂ ਕੀ ਕਰੀ ਜਾਂਦੀ ਐ? ਨੀ ਮੈਂ ਪਾਣੀ ਪੂਣੀ ਲਿਆਵਾਂ, ਲੱਭਾਂ। ਹਾਏ ਨੀ, ਇਹਨੂੰ ਮਿਰਗੀ ਦਾ ਦੌਰਾ ਪੈ ਗਿਆ। ਚੱਕ ਪਾਣੀ।
ਨੀ ਫੋਟ ਬੇਬੇ, ਨੀ ਮੇਰਾ ਤੂੰ ਮੋਬਾਈਲ ਨਾ ਖਰਾਬ ਕਰਦੀਂ।
ਨੀ ਤੇਰੇ ਮੋਬਾਈਲ ਨੂੰ ਕੀ ਹੋਇਆ, ਦਫਾ ਹੋਣੀ ਐ? ਮੈਂ ਤਾਂ ਤੇਰੇ ਤੇ, ਮੈਂ ਕਿਹਾ ਦੌਰਾ ਪੈ ਗਿਆ ਤੈਨੂੰ, ਦਫਾ ਹੋਣੀ ਨੂੰ, ਮੈਂ ਤਾਂ ਪਾਣੀ ਪਾਉਣ ਆਇਆ।
ਜਾ ਨੀ ਬੇਬੇ, ਰਹੀ ਨਾ ਉਹੀ ਅਨਪੜ੍ਹ ਗਵਾਰ।
ਤੂੰ ਹੋਏਂਗੀ ਨੀ ਦਫਾ ਹੋਣੀ ਐ। ਆ ਕੀ ਕਰਦੀ ਸੀ ਤੂੰ?
ਮੈਂ ਰੀਲਾਂ ਬਣਾਉਂਦੀ ਸੀ ਇੰਸਟਾਗ੍ਰਾਮ ਤੇ।
ਨਾ ਕਿਹੜਾ ਇੰਸਟਾਗ੍ਰਾਮ, ਕਿਹੜਾ ਇੰਸਟਾਗ੍ਰਾਮ ਤੇਰਾ?
ਲੈ ਫੋਟ ਬੇਬੇ, ਤੈਨੂੰ ਇਹੀ ਨੀ ਪਤਾ ਇੰਸਟਾਗ੍ਰਾਮ ਕੀ ਆ? ਉੱਤੇ ਮੈਂ ਪਾਉਣਾ ਸੀ ਵਧੀਆ ਗਾਣਾ ਸਾਗਰ ਦੀ ਵਹੁਟੀ, ਪਤਾ ਕਿੰਨਾ ਫੇਮਸ ਆ, ਮਿਲੀਅਨ ਜਾਂਦੇ ਆ, ਮਿਲੀਅਨ।
ਨਾ ਕਿਹੜੀ ਸਾਗਰ ਦੀ ਵਹੁਟੀ, ਨਾ ਕਿਹੜੀ ਸਾਗਰ ਦੀ ਵਹੁਟੀ?
ਓਹੋ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਨਾ ਮੇਰੀ ਗੱਲ ਸੁਣ, ਜੇ ਸਾਗਰ ਦੀ ਵਹੁਟੀ ਇੰਡੀਕਾ ਚਲਾਉਂਦੀ ਨੀ ਦਫਾ ਹੋਣੀ, ਤੂੰ ਵਿੱਚ ਕੀ ਕਰਨ ਜਾਨੀ ਆਂ? ਤੂੰ ਵਿੱਚ ਕੀ ਕਰਨ ਜਾਨੀ ਆ?
ਮੈਂ ਵੀ ਤਾਂ ਸਿੱਖਣੀ ਆਈ ਆ ਬੇਬੇ।
ਫੋਟ, ਸਿੱਖਣੀ ਐ ਤੈਂ, ਤੈਨੂੰ ਕੰਮ ਕਰਦਾ ਆਉਂਦਾ ਨੀ, ਵੱਡੀ ਆਈ ਇੰਡੀਕਾ ਸਿੱਖਣੀ ਐ ਇਹਨੇ।
ਲੈ ਬੇਬੇ, ਤੂੰ ਐ ਕਿਹੜੀ ਗੱਲ ਕਰਤੀ? ਮੇਰੇ ਪਤਾ ਕਿੰਨੀ ਫੈਨ ਫਾਲੋਇੰਗ ਆ।
ਨੀ ਫੈਨ ਨੀ, ਸੱਚ ਫੈਨ ਤਾਂ ਪੱਖੇ ਨੂੰ ਕਹਿੰਦੇ ਨੀ। ਉਹ ਤਾਂ ਗਰਮੀਆਂ 'ਚ ਜਦੋਂ ਚੱਲਣਗੇ ਨੀ, ਬਾਹਲੀ ਠੰਡੀ ਠੰਡੀ ਹਵਾ ਆਊਗੀ। ਵੈਸੇ ਹੁਣ ਚੱਲ ਹੀ ਪੈਣੇ ਨੇ ਫੈਨ।
ਜਾ ਨੀ ਬੇਬੇ।
ਕਿਹੜੇ ਫੈਨ ਟੰਗਣੇ ਤੈਂ?
ਜਿਹੜੇ ਮੈਨੂੰ ਪਸੰਦ ਕਰਦੇ ਨੇ, ਜਿਹੜੇ ਮੈਨੂੰ ਲਾਈਕ ਕਰਦੇ ਨੇ, ਤੈਨੂੰ ਕੀ ਪਤਾ?
ਨੀ ਫੋਟ, ਨੀ ਕਿਹੜੇ ਤੈਨੂੰ ਲਾਈਕ ਕਰਦੇ ਨੇ?
ਲੈ, ਤੈਨੂੰ ਇਹੀ ਤਾਂ ਪਤਾ ਨੀ, ਉਹੀ ਰਹੀ ਨਾ ਅਨਪੜ੍ਹ ਦੀ ਅਨਪੜ੍ਹ।
ਨੀ ਮੈਂ ਕਾਹਦੀ ਅਨਪੜ੍ਹ, ਦਫਾ ਹੋਣੀ ਐ? ਅਨਪੜ੍ਹ ਹੋਏਂਗੀ ਤੂੰ ਹੋਏਂਗੀ, ਤੇਰਾ ਖਾਨਦਾਨ ਅਨਪੜ੍ਹ ਹੋਊਗਾ, ਦਫਾ ਹੋਣੀ ਦਾ।
ਮੈਂ ਕਿਹਾ ਚੰਗੀ ਭਲੀ ਪੜ੍ਹੀ ਲਿਖੀ ਆ, ਲੰਮੀ ਲੰਜੀ ਸੋਹਣੀ ਸੁਨੱਖੀ।
ਆ ਹੋ ਗਈ ਤੇ ਸੋਹਣੀ ਸੁਨੱਖੀ, ਬੜੀ ਸੋਹਣੀ ਸੁਨੱਖੀ ਆ ਤੂੰ ਤਾਂ।
ਤੈਨੂੰ ਨੀ ਕੁਛ ਪਤਾ ਬੇਬੇ, ਅੱਜ ਕੱਲ ਤਾਂ ਤੈਨੂੰ ਤਾਂ ਇਹੀ ਨੀ ਪਤਾ, ਕਿਤੇ ਸਨੈਪਚੈਟ, ਕਿਤੇ YouTube short, ਕਿਤੇ ਇੰਸਟਾਗ੍ਰਾਮ, ਟਿਕਟੌਕ ਤਾਂ ਆਪਣਾ ਫੇਲ ਹੋ ਗਿਆ, ਪੁਰਾਣਾ ਹੋ ਗਿਆ ਹੁਣ ਤਾਂ ਉਹ।
ਸਾਡੇ ਜ਼ਮਾਨੇ 'ਚ ਚੱਲਦਾ ਸੀ ਟਿਕਟੋਕ, ਨੀ ਮੈਂ ਤਾਂ ਬਾਹਲੀਆਂ ਰੀਲਾਂ ਬਣਾਉਂਦੀ ਸੀ ਉੱਤੇ।
ਲੈ ਬੇਬੇ ਬਣਾਉਂਦੀ ਸੀ ਰੀਲਾਂ, ਹੋਰ ਨਾ ਕੁਛ ਕਹਿ ਦੀਂ ਬੇਬੇ ਤੂੰ।
ਨੀ ਤੈਨੂੰ ਕੀ ਪਤਾ ਅਸੀਂ ਜਵਾਨੀ 'ਚ ਕੀ ਕੁਛ ਕੀਤਾ ਫੋਟ। ਨੀ ਦਫਾ ਹੋਣੀ ਐ, ਹੁਣ ਇਹਨੂੰ ਚੱਟੀ ਜਾਏਂਗੀ? 9 ਵੱਜ ਗਏ, ਚਾਹ ਦੇ ਦੇ, ਦਫਾ ਹੋਣੀ ਐ, ਚਾਹ ਬਣਾ ਲੈ ਜਾ ਕੇ।
ਦੁੱਧ ਹੈ ਨੀ ਬੇਬੇ।
ਕਿਉਂ, 2 ਕਿਲੋ ਦੁੱਧ ਸੀ, ਕਿੱਧਰ ਗਿਆ ਦੁੱਧ?
ਲੈ ਬੇਬੇ, ਸੀਗਾ 2 ਕਿਲੋ, ਮੈਨੂੰ ਨੀ ਪਤਾ, ਅੱਧਾ ਤਾਂ ਆਪਣੇ ਉਹ ਬਿੱਲੀਆਂ ਨੂੰ ਪਾਤਾ ਮੈਂ, ਅੱਧਾ ਮੈਨੂੰ ਪਤਾ ਨੀ।
ਆ ਪਾਤਾ ਤੇ ਬਿੱਲੀਆਂ ਨੂੰ, ਪੱਕਾ ਤੂੰ ਪੀਂਦੀ ਹੋਏਂਗੀ, ਸਾਰਾ ਦੁੱਧ ਤੂੰ ਹੀ ਪੀਤਾ ਹੋਣਾ ਦਫਾ ਹੋਣੀ ਨੇ।
ਮੈਂ ਨੀ ਪੀਤਾ ਪੂਤਾ ਬੇਬੇ, ਮੈਨੂੰ ਨੀ ਪਤਾ ਦੁੱਧ ਦੁੱਧ ਕਿੱਧਰ ਗਿਆ। ਹਾਂ, ਨੀ ਤਾਂ
ਆ ਐਡਾ ਜਿਹੜਾ ਸਰੀਰ ਬਣਾਇਆ, ਵੱਡੀ ਦਾਰਾ ਸਿੰਘ ਬਣੀ ਫਿਰਦੀ ਆ, ਇਹ ਪੱਕਾ ਤੂੰ ਪੀਨੀ ਆ ਦੁੱਧ। ਜਾ ਕੇ ਚਾਹ ਬਣਾ ਮੈਨੂੰ।
ਮੈਂ ਤਾਂ ਨੀ ਪੀਤਾ ਬੇਬੇ, ਹੈ ਨੀ ਚਾਹ ਚੂ ਮੈਨੂੰ, ਤੂੰ ਰੀਲ ਬਣਾਉਣ ਦੇ ਸਾਗਰ ਦੀ ਵਹੁਟੀ।
ਨੀ ਜਾ ਕੇ ਦਫਾ ਹੋਣੀ ਐ, ਚਾਹ ਧਰ ਦੇ ਮੈਨੂੰ।
ਲੈ ਬੇਬੇ, ਹਜੇ ਤਾਂ ਮੈਂ ਮੇਕਅਪ ਕੀਤਾ ਹੋਇਆ, ਹਜੇ ਮੈਂ ਕੁਛ ਨੀ ਕਰਨਾ ਹੈਗਾ।
ਨੀ ਫੋਟ, ਨੀ ਮੈਨੂੰ ਤਾਂ ਲੱਗਦਾ ਪੱਕਾ ਇਹਦੀ ਮਾਂ ਨੂੰ ਦੇ ਕੇ ਆਈ ਹੋਏਂਗੀ ਦੁੱਧ ਫਿਰ ਤੂੰ।
ਐਵੇਂ ਨਾ ਬੇਬੇ ਭਕਾਈ ਮਾਰੀ ਜਾ, ਦੇ ਕੇ ਆਈ ਆ ਮਾਂ ਨੂੰ, ਮੇਰੇ ਤੋਂ ਨੀ ਹੁੰਦਾ।
ਹੁੰਦਾ ਨੀ ਤੇਤੋਂ ਵੱਡੀ ਮੈਡਮ ਤੋਂ ਨੀ ਦਫਾ ਹੋਣੀ ਲੱਗਦੀ ਟਿਕਟੌਕ ਦੀ। ਇੱਕ ਆਹ ਸਾਗਰ ਦੀ ਵਹੁਟੀ, ਪਤਾ ਨੀ ਕਿਹਦੀ ਵਹੁਟੀ, ਦਫਾ ਹੋਣੀ ਚਲਾਉਂਦੀ ਹੈ ਕਿ ਨਹੀਂ ਚਲਾਉਂਦੀ। ਆਹ ਫੱਫੇ ਕੁੱਟਣੀਆਂ ਇਹਨਾਂ ਨੂੰ ਵੀ ਗਰਲਾ ਲਿਆ ਦਫਾ ਹੋਣੀ ਨੇ। ਕਿਹੜੀ ਇਹ ਸਾਗਰ ਦੀ ਵਹੁਟੀ? ਮੈਨੂੰ ਮਿਲ ਜੇ ਜੂੰਡਿਆਂ ਤੋਂ ਗੋਲ ਗੋਲ ਕਰਕੇ ਘੁਮਾਵਾਂ ਇਹਨੂੰ ਮੈਂ, ਦਫਾ ਹੋਣੀ।
ਇੰਡੀਕਾ ਚਲਾ ਸਾਗਰ ਦੀ ਵਹੁਟੀ ਇੰਡੀਕਾ ਚਲਾ।
ਨੀ ਦਫਾ ਹੋਣੀ ਹੁਣ ਇੱਥੇ ਬਹਿ ਗਈ ਲੱਗਦੀ ਸਾਗਰ ਦੀ ਵਹੁਟੀ ਦੀ। ਨੀ ਦਫਾ ਹੋਣੀ ਹੈ, ਜਾ ਕੇ ਰੋਟੀ ਪਾਣੀ ਕਰ ਲੈ, ਬੈਠੀ ਇੱਥੇ।
ਮੇਰੇ ਤੋਂ ਨੀ ਲਹਿੰਦਾ ਲੂੰਦਾ ਰੋਟਾ ਪਾਣਾ, ਮੇਰੇ ਤੋਂ ਨੀ ਹੁੰਦਾ ਹੁੰਦਾ। ਹਾਂ, ਪਤਾ ਨੀ,
ਨਾ ਤੇਰੇ ਤੋਂ ਕਿਉਂ ਨਹੀਂ ਹੁੰਦਾ?
ਮੇਰੇ ਤੋਂ ਨੀ ਹੁੰਦਾ ਹੈਗਾ, ਮੈਂ ਤਾਂ ਵੀਡੀਓ ਬਣਾਉਣੀ ਆ। ਤੈਨੂੰ ਪਤਾ ਕਿੰਨੇ ਮੈਨੂੰ ਪਸੰਦ ਕਰਦੇ ਆ, ਕਿੰਨੇ ਮੈਨੂੰ ਲਾਈਕ ਕਰਦੇ ਆ?
ਹਾਏ
500 ਤਾਂ ਮੈਨੂੰ ਛੜਾ ਹੀ ਪਸੰਦ ਕਰਦਾ।
ਹਾਏ ਹਾਏ, ਨੀ ਬੇੜਾ ਬਹਿ ਗਿਆ ਇਹਨਾਂ ਦੀਆਂ ਇਹੋ ਜਿਹੀਆਂ ਦਾ, ਡੰਗਰਾਂ ਦਾ। ਮੈਂ ਆਪ ਹੀ ਆਪਦੇ ਦੋ ਥੱਪ ਕੇ ਖਾ ਲੂੰ, ਮੈਨੂੰ ਵੀ ਰੱਬ ਨੇ ਹੱਥ ਦਿੱਤੇ, ਦਫਾ ਹੋਣੀ ਨਾ ਹੋਵੇ ਤਾਂ।
ਮੈਂ ਲਾਉਣੀ ਆ ਉਹਦੀ ਬੇਬੇ ਨੂੰ ਫੋਨ, ਖੜ ਜਾ, ਉਹਦੇ ਨਾਲ ਗੱਲ ਕਰਦੀ ਆ। ਮੈਂ ਬੇਬੇ ਨੂੰ ਫੋਨ ਲਾਉਣੀ ਆ। ਹੈਲੋ ਬੇਬੇ, ਸਤਿ ਸ੍ਰੀ ਅਕਾਲ। ਬੇਬੇ, ਕੀ ਕਰੀ ਜਾਂਦੇ ਸੀ ਤੁਸੀਂ? ਚਾਹ ਬਣਾਉਂਦੇ ਸੀ। ਭਾਬੀ ਕਿੱਥੇ ਆ? ਅੱਛਾ, ਭਾਬੀ ਤੇਰੀ ਬਹੁਤ ਸੇਵਾ ਕਰਦੀ ਆ। ਠੀਕ ਹੈ, ਠੀਕ ਹੈ, ਚੰਗਾ ਚੰਗਾ ਚੰਗਾ।
ਮੇਰੀ ਤਾਂ ਭਰਜਾਈ ਬਹੁਤ ਸੇਵਾ ਕਰਦੀ ਹੈ ਮੇਰੀ ਬੇਬੇ ਦੀ।
ਪਤਾ ਮੈਨੂੰ, ਜੋ ਵੀ ਰੀਲਾਂ ਬਣਾਉਂਦੀ ਆ, ਵੱਡੀ ਸਿਆਣੀ ਕਰਦੀ ਆ ਤੇਰੀ ਸੇਵਾ ਮਾਂ ਦੀ।
ਲੈ ਬੇਬੇ, ਨਹੀਂ, ਉਹ ਤਾਂ ਮੇਰੀ ਬੇਬੇ ਦੀ ਬਹੁਤ ਸੇਵਾ ਕਰਦੀ, ਮੇਰੀ ਬੇਬੇ ਨੂੰ ਪੈਰ ਨਹੀਂ ਲਾਉਣ ਦਿੰਦੀ।
ਹਾਂ, ਉਹ ਕਰ ਲਿਆ ਤੇਰਾ ਵੱਡੀ ਸੇਵਾ ਵਾਲੀ। ਬੜੇ ਨਜ਼ਾਰੇ, ਸਾਰੇ ਟੱਬਰ ਦਾ ਭਾਈ ਉੱਤਿਆ ਪਿਆ।
ਬੇਬੇ, ਬੇਬੇ, ਮੈਨੂੰ ਮਾਫ ਕਰ ਦੇ, ਅੱਜ ਤੋਂ ਬਾਅਦ ਨਹੀਂ ਮੈਂ ਰੀਲਾਂ ਬਣਾਉਂਦੀ ਕਰਤਾ, ਮੈਂ ਸਨੈਪਚੈਟ ਵੀ ਡਿਲੀਟ ਕਰਤਾ, ਮੈਂ ਉਸ ਆਹ YouTube ਵੀ ਡਿਲੀਟ ਕਰਤਾ। ਅੱਜ ਤੋਂ ਬਾਅਦ ਨਹੀਂ ਮੈਂ, ਅੱਜ ਮੈਨੂੰ ਪਤਾ ਲੱਗ ਗਿਆ ਮੇਰੀ ਮਾਂ ਨੂੰ ਵੀ ਕੰਮ ਕਰਨਾ ਪੈਂਦਾ, ਕੰਮ ਮੇਰੀ ਭਰਜਾਈ ਵੀ ਨਹੀਂ ਕਰਦੀ ਹੈਗੀ।
ਨਾ, ਹੋਰ ਬਣਾ ਲਾ ਰੀਲਾਂ, ਹੋਰ ਬਣਾ ਲਾ ਰੀਲਾਂ ਤੂੰ।
ਨਾ ਬੇਬੇ, ਮੈਂ ਤੈਨੂੰ ਵਧੀਆ ਵਧੀਆ ਪਰੌਂਠੇ ਲਾ ਕੇ ਖਵਾਊਂ, ਨਾਲੇ ਤੈਨੂੰ ਉਹ ਪਨੀਰ ਦੀ ਭੁਰਜੀ ਖਵਾਊਂ। ਅੱਜ ਤੋਂ ਬਾਅਦ ਨਹੀਂ ਮੈਂ ਹੱਥ ਲਾਉਂਦੀ ਫੋਨ ਨੂੰ।
ਹੁਣ ਤਾਂ ਤੂੰ ਦੇਸੀ ਘਿਓ ਦੇ ਵੀ ਲਾਏਂਗੀ, ਤੂੰ ਦੇਸੀ ਘਿਓ ਦੇ ਪਰੌਂਠੇ ਵੀ ਲਾਏਂਗੀ।
ਬੇਬੇ।
ਹਾਂ।
ਤੈਨੂੰ ਇੱਕ ਚੀਜ਼ ਦੱਸਾਂ?
ਹਾਂ, ਦੱਸ।
ਇੱਕ ਇੱਕ ਰੀਲ ਬਣਾ ਲਈਏ?
ਬਣਾਉਣੀ ਨੇ ਰੀਲ, ਇੱਕੋ ਹੀ ਬਣਾਉਣੀ ਆ ਬਸ, ਇੱਕੋ ਹੀ। ਕਿਤੇ ਬਣਾਉਣੀ ਆ ਤੂੰ?
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਤੈਨੂੰ ਮੈਂ ਚਲਵਾਵਾਂ, ਤੈਨੂੰ ਚਲਵਾਵਾਂ ਮੈਂ ਸਾਗਰ ਦੀ ਵਹੁਟੀ ਹੈ ਲੱਗਦੀ ਇੰਡੀਕਾ ਦੀ। ਚੱਲ ਤੈਨੂੰ ਪਹਿਲਾਂ ਤੈਨੂੰ ਤੇਰਾ ਇਲਾਜ ਕਰਾ ਕੇ ਲਿਆਵਾਂ ਮੈਂ, ਦਫਾ ਹੋਣੀ ਦਾ ਤੇਰਾ ਮੈਂ।
ਕਿਹਦੇ ਕੋ ਬੇਬੇ ਜਾਵਾਂਗੇ ਫਿਰ ਆਪਾਂ?
ਆ ਤੇਰੇ ਰੀਲਾਂ ਵਾਲੇ ਬਾਬੇ ਕੋਲ ਲੈ ਕੇ ਚੱਲਦੀ ਆ, ਆ ਜਾ, ਆ ਜਾ, ਆ ਜਾ। ਤੈਨੂੰ ਰੀਲਾਂ ਵਾਲੇ ਬਾਬੇ ਦੇ ਤੈਨੂੰ ਲੈ ਕੇ ਆਉਣੀ ਤੈਨੂੰ। ਚੱਲ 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 ਚੱਲ, ਤੈਨੂੰ ਰੀਲਾਂ ਵਾਲੇ ਬਾਬੇ ਕੋਲ ਲੈ ਕੇ ਜਾਣੀ ਆਈ ਚੱਲ।
ਆਏ ਬੇਬੇ, ਨਹੀਂ ਬਣਾਉਂਦੀ, ਨਹੀਂ ਬਣਾਉਂਦੀ ਮੈਂ ਰੀਲਾਂ। ਆਏ।